ਵੀਡੀਓ ਦੇ ਵਿੱਚ ਆਪਾਂ ਸਿੱਖਿਆ ਸੀ ਵੀ mukta ਤੋਂ kanna ਸ਼ਬਦ ਕਿੱਦਾਂ ਬਣਦਾ। ਅੱਜ ਆਪਾਂ mukta ਤੋਂ sihari ਤੇ bihari ਸ਼ਬਦ ਬਣਾਵਾਂਗੇ। ਜਿਹੜੀ ਪਹਿਲੀ ਮਾਤਰਾ mukta, mukta ਤੋਂ ਬਾਅਦ kanna, kanna ਆਪਾਂ ਕਰ ਚੁੱਕੇ ਹਾਂ। ਜਿਨ੍ਹਾਂ ਨੇ ਪਹਿਲੀ ਵੀਡੀਓ ਨਹੀਂ ਦੇਖੀ ਉਹ ਪਹਿਲੀ ਵੀਡੀਓ ਦੇਖ ਲੈਣ। ਹੁਣ ਆਪਾਂ sihari ਤੇ bihari ਕਰਦੇ ਹਾਂ। ਤਿਆਰ ਹੋ ਬੱਚਿਓ sihari ਤੇ bihari ਕਰਨ ਲਈ?
ਹਾਂਜੀ।
ਚਲੋ ਫਿਰ sihari। ਪਹਿਲਾਂ ਤਾਂ mukta ਦਾ ਮਤਲਬ, mukta ਦਾ ਮਤਲਬ ਹੈ ਕੋਈ ਮਾਤਰਾ ਨਹੀਂ। ਜਿੱਦਾਂ ਆਪਾਂ ਬਣਾਇਆ ਸ ਰ ਸਰ। ਹੁਣ ਆਗੇ bihari ਮਾਤਰਾ। bihari ਮਾਤਰਾ ਦੇ ਨਾਲ ਕਿਤੇ ਵੀ ਕੋਈ ਅੱਖਰ ਲੱਗ ਗਿਆ, ਮੰਨ ਲਓ ਸ ਦੇ ਨਾਲ ਲੱਗ ਗਿਆ ਸੀ, ਛੋਟੀ ਜਿਹੀ ਆਵਾਜ਼ ਦਊ, ਮ ਦੇ ਨਾਲ ਲੱਗ ਗਿਆ ਮੀ, ਦ ਦੇ ਨਾਲ ਲੱਗ ਗਿਆ ਦੇ, ਰ ਦੇ ਨਾਲ ਲੱਗ ਗਿਆ ਦੇ। ਮਤਲਬ ਇਹਦਾ ਇਸ਼ਾਰਾ ਅੱਖਰ ਤੋਂ ਪਹਿਲਾਂ ਇਹ ਚੜ ਜਾਂਦੀ ਹੈ। ਹੁਣ ਜੇ ਮੈਂ ਐਂ ਦੇਖਾਂ ਤਾਂ ਅੱਖਰ ਹੈ, ਅੱਖਰ ਐਵੇਂ ਮੰਨ ਲਓ ਸਿੱਧਾ ਹੈ ਤਾਂ ਅੱਖਰ ਤੋਂ ਪਹਿਲਾਂ ਚੜ ਗਈ। ਹੁਣ ਸਰ ਹੈ, ਸਰ ਦਾ ਆਪਾਂ ਬਣਾਈਏ ਸੀ, ਕੀ ਬਣੂਗਾ? ਸਿਰ। ਕੀ ਬਣੂਗਾ? ਸਿਰ। ਕੀ ਬਣੂਗਾ? ਹੁਣ ਆਪਾਂ ਬਣਾਈਏ ਮ ਲ ਮਲ। ਹੁਣ ਆ ਗਿਆ ਮਿਲ। ਕੀ ਬਣ ਗਿਆ ਇੱਥੇ? ਮੀ। ਇਹਨੂੰ ਬੋਲਣਾ ਕਿਵੇਂ ਹੈ? ਮੀ ਲ ਮਿਲ, ਸਿ ਰ ਸਿਰ। ਜਦੋਂ ਇਕੱਠਾ ਬੋਲਾਂਗੇ ਸਿਰ ਮਿਲ, ਐਵੇਂ ਬੋਲਾਂਗੇ ਆਪਾਂ। ਹੁਣ ਆਪਾਂ ਹੋਰ ਬਣਾਈਏ, ਆਪਾਂ ਬਣਾਈਏ ਕ ਲ ਕਲ, ਤੇ ਕੀ ਬਣ ਗਿਆ? ਕੀ ਲ ਕਿੱਲ। ਕੀ ਬਣ ਗਿਆ? ਕਿੱਲ ਬਣ ਗਿਆ। ਕੀ ਬਣ ਗਿਆ? ਹੋਰ ਬਣਾਈਏ ਆਪਾਂ ਮ ਰ ਚ, ਕੀ ਬਣ ਗਿਆ ਇਹ? ਮਰਚ। ਹੁਣ ਕੀ ਬਣੂਗਾ ਇਹਦਾ? ਮੀ। ਹਾਂ, ਮੀ ਰ ਚ, ਕੀ ਬਣ ਗਿਆ? ਮਿਰਚ। muharani ਤੋਂ ਸ਼ਬਦ ਬਣਨਗੇ। ਕੋਈ ਵੀ ਅਕਸ਼ਰ ਹੈ ਇਹਨੂੰ ਅੱਧਾ ਅੱਧਾ ਕਰ ਲਓ। ਹੁਣ ਜੇ ਇਹਨੂੰ ਆਪਾਂ ਅੱਧਾ ਕਰ ਲਿਆ, ਇਹ ਬਣ ਗਈ sihari, ਇਹ ਬਣ ਗਿਆ mukta ਸ਼ਬਦ। sihari mukta, sihari mukta, sihari mukta, ਮਤਲਬ ਸ਼ਬਦ ਐਦਾਂ ਹੀ ਬਣਦੇ ਨੇ। ਹੁਣ ਆਪਾਂ ਹੋਰ ਸ਼ਬਦ ਬਣਾਉਣਾ, ਜਿਹੜਾ ਆਪਾਂ ਬਣਾਉਣੇ ਆ, ਆਪਾਂ ਬਣਾਈਏ, ਅਮ ਚੱਲ ਆਪਾਂ ਹੋਰ ਬਣਾ ਦਿੰਦੇ ਆ ਆਪਾਂ।